ਅਸੀਂ ਮਿਲਟ ਜਿਹੜੇ ਆ ਉਹ ਖਾ ਰਹੇ ਆ ਇੱਕ ਮਹੀਨੇ ਤੋਂ, ਲੇਕਿਨ ਸਾਨੂੰ ਫਰਕ ਨਹੀਂ ਪਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਹੀ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੇ ਸਵਾਲ ਆਏ ਨੇ ਉਹਨਾਂ ਦੇ ਜਵਾਬ ਜ਼ਰੂਰ ਦਵਾਂਗੇ, ਕਿਉਂਕਿ ਜਵਾਬ ਦੇਣੇ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ। ਬਾਕੀ ਦੀ ਵੀਡੀਓ ਅੱਗੇ ਤੋਂ ਫਿਰ ਬਾਅਦ ਚ ਨਾਲ ਦੀ ਨਾਲ ਸ਼ੇਅਰ ਕਰਾਂਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੇ ਭੈਣ ਭਰਾਵਾਂ ਨੇ ਮੈਨੂੰ ਕਮੈਂਟ ਕੀਤੇ ਸੀਗੇ, ਉਹਨਾਂ ਦੇ ਮੈਂ ਕਮੈਂਟਾਂ ਦੇ ਰਿਪਲਾਈ ਜ਼ਰੂਰ ਦਿੱਤੇ ਸੀਗੇ, ਪਰ ਰਿਪਲਾਈ ਜਿਹੜੇ ਆਪਾਂ ਲਿਖ ਕੇ ਦੇ ਦਿੰਦੇ ਆ ਤਾਂ ਵੀ ਉਹ ਕੋਈ ਹੱਲ ਨਹੀਂ ਹੈਗਾ, ਕਿਉਂਕਿ ਜੇ ਆਪਾਂ ਬੋਲ ਕੇ ਗੱਲ ਦੱਸਦੇ ਆ ਤੇ ਕਿਤੇ ਜ਼ਿਆਦਾ ਵਧੀਆ ਹੈ, ਹਨਾ। ਸਭ ਤੋਂ ਪਹਿਲਾਂ ਤੇ ਆਪਾਂ ਗੱਲ ਕਰਦੇ ਹਾਂ ਕਿ ਜਿਹੜੀ ਆਪਾਂ ਤੇਲ ਦੀ ਵੀਡੀਓ ਬਣਾ ਕੇ ਪਾਈ ਸੀਗੀ, ਤੇਲ ਇੰਨਾ ਕੁ ਜ਼ਿਆਦਾ ਗੁਣਕਾਰੀ ਆ ਕਿ ਇਸੇ ਕਰਕੇ ਹੀ ਵੀਡੀਓ ਸ਼ੇਅਰ ਤੁਹਾਡੇ ਨਾਲ ਤਾਂ ਕੀਤੀ ਸੀਗੀ ਕਿ ਤੁਸੀਂ ਆਪਣੇ ਘਰੇ ਆਰਾਮ ਨਾਲ ਬੈਠ ਕੇ ਸਿੱਖ ਸਕਦੇ ਹੋ। ਸਿੱਖ ਕੇ ਤੇ ਤੇਲ ਨੂੰ ਬਣਾਵੋ, ਬਣਾ ਕੇ ਤੇ ਆਪੋ ਆਪਣੇ ਵਾਲਾਂ ਦੀ ਜਿਹੜੀ ਤੁਸੀਂ ਸਾਂਭ ਸੰਭਾਲ ਜਿਹੜੀ ਕਰ ਸਕਦੇ ਹੋ, ਹਨਾ। ਤੇਲ ਬਣਾਉਣਾ ਜਿਹੜਾ ਕੋਈ ਏਡੀ ਔਖੀ ਗੱਲ ਨਹੀਂ ਹੈਗੀ, ਜਿਹੜੇ ਮਿਹਨਤ ਕਰਨਾ ਪਸੰਦ ਕਰਦੇ ਆ, ਜਿਵੇਂ ਕਿ ਭਾਜੀ ਹੁਣਾਂ ਨੇ ਬਣਾਇਆ, ਹਨਾ। ਮੈਂ ਵੀ ਉਹਨਾਂ ਦੇ ਕੋਲੋਂ ਮੰਗਵਾਇਆ ਸੀਗਾ ਜਦੋਂ ਉਹ ਸੇਲ ਕਰਦੇ ਸੀਗੇ, ਤੇ ਮੈਂ ਤੇਲ ਇਹ ਵਰਤ ਵੀ ਰਹੀ ਆ। ਤੇ ਬਾਕੀ ਗੱਲ ਇਹ ਹੈਗੀ ਆ ਕਿ ਤੁਸੀਂ ਜਿੰਨੀਆਂ ਉਹਨਾਂ ਨੇ ਚੀਜ਼ਾਂ ਪਾਈਆਂ, ਇੱਕ ਦੋ ਚੀਜ਼ਾਂ ਘੱਟ ਵੀ ਪੈ ਜਾਣਗੀਆਂ ਤੇ ਤਾਂ ਵੀ ਕੋਈ ਗੱਲ ਨਹੀਂ ਆ, ਪਰ ਜ਼ਰੂਰ ਆਪਣੇ ਘਰੇ ਬਣਾ ਸਕਦੇ ਹੋ। ਤੁਸੀਂ ਕਮੈਂਟ ਕਰ ਰਹੇ ਸੀਗੇ, ਦੀਦੀ ਤੇਲ ਮਤਲਬ ਕਿ ਇਹ ਰੇਟ ਕੀ ਆ, ਹਨਾ, ਤੇ ਕਿੱਥੋਂ ਕਿਵੇਂ ਆਪਾਂ ਆਰਡਰ ਕਰ ਸਕਦੇ ਹਾਂ, ਕਿਵੇਂ ਮੰਗਵਾ ਸਕਦੇ ਹਾਂ। ਤੇਲ ਤੇ ਹੋਰ ਕਾਫੀ ਕੰਪਨੀਆਂ ਦੇ ਜਾਂ ਮਤਲਬ ਇੱਧਰੋਂ ਉੱਧਰੋਂ ਹਰ ਜਗ੍ਹਾ ਤੋਂ ਮਿਲਦੇ ਨੇ, ਲੇਕਿਨ ਇਹ ਵਾਲਾ ਜਿਹੜਾ ਤੇਲ ਆ ਹੁਣ ਇਹ ਸੇਲ ਨਹੀਂ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਕੋਲ ਟਾਈਮ ਬਹੁਤ ਘੱਟ ਆ। ਵੈਸੇ ਉਹ ਜੇ ਜ਼ਿਆਦਾ ਡਿਮਾਂਡ ਹੁੰਦੀ ਆ ਤਾਂ ਫਿਰ ਉਹ ਵੀ ਟਾਈਮ ਸ਼ਾਇਦ ਕੱਢਣਗੇ, ਮੈਂ ਗੱਲ ਕਰਕੇ ਵੇਖ ਲੂੰਗੀ ਉਹਨਾਂ ਦੇ ਨਾਲ, ਜਾਂ ਤੁਸੀਂ ਖੁਦ ਵੀ ਕਰ ਸਕਦੇ, ਕਿਉਂਕਿ ਨੰਬਰ ਤੇ ਉਹਨਾਂ ਦਾ ਹਰ ਵੇਲੇ ਸਕਰੀਨ ਤੇ ਰਹਿੰਦਾ ਆ। ਤੇ ਉਹ ਬਾਕੀ ਸ਼ਾਇਦ ਹੀ ਆ ਜੇ ਹੁਣ ਤੇਲ ਬਣਾਉਂਦੇ ਨਹੀਂ ਬਣਾਉਂਦੇ ਅਵਲ ਤੇ ਉਹ, ਤੇ ਤੁਸੀਂ ਕੋਸ਼ਿਸ਼ ਕਰੋ ਕਿ ਆਪੋ ਆਪਣੇ ਘਰੇ ਬਣਾ ਕੇ ਤੇ ਇਹਨੂੰ ਵਰਤਣ ਦੀ ਮਤਲਬ ਕਿ ਸਲਾਹ ਮੈਂ ਦੇ ਸਕਦੀ ਹਾਂ। ਦੂਜੀ ਗੱਲ, ਜੇ ਮੈਂ ਵੀ ਤੇਲ ਬਣਾਵਾਂ, ਬਣਾ ਮੈਂ ਵੀ ਸਕਦੀ ਹਾਂ, ਚਲੋ ਵਰਤ ਵੀ ਰਹੇ ਅਸੀਂ, ਪਰ ਮੈਂ ਵੀ ਤੁਹਾਨੂੰ ਇੰਨੀ ਛੇਤੀ ਤੁਹਾਡੇ ਘਰੇ ਨਹੀਂ ਪਹੁੰਚਾ ਸਕਦੇ। ਆਪਾਂ ਲੋਕਲ ਏਰੀਏ ਦੇ ਵਿੱਚ ਤੇ ਦੇ ਸਕਦੇ ਹਾਂ, ਕਿਉਂਕਿ ਇਹਦੀ ਜਿਹੜੀ ਡਿਲੀਵਰੀ ਕਰਨੀ ਹੈ ਉਹ ਥੋੜ੍ਹੀ ਔਖੀ ਹੋ ਜਾਣੀ, ਹੈ ਨਾ। ਤੇ ਦੂਜੀ ਗੱਲ ਇਹ ਕਿ ਤੇਲ ਦੇ ਉੱਤੇ ਓਨਾ ਖਰਚਾ ਨਹੀਂ ਹੋਣਾ ਜਿੰਨਾ ਡਿਲੀਵਰੀ ਦਾ ਚਾਰਜਸ ਵਗੈਰਾ ਲੱਗ ਜਾਂਦੇ ਆ ਦੂਰ ਦੂਰ ਤੀਕਰ ਪਹੁੰਚਣ ਨੂੰ, ਤੇ ਉਹ ਚੀਜ਼ ਨੂੰ ਟਾਈਮ ਜ਼ਰੂਰ ਲੱਗਦਾ ਵਾ। ਇਹ ਨਹੀਂ ਕਿ ਅੱਜ ਆਪਾਂ ਵੀਡੀਓ ਬਣਾ ਕੇ ਪਾ ਦਿੱਤੀ ਤੇ ਅਗਲੇ ਤੋਂ ਹੋਰ ਕੁਝ ਦਿਨਾਂ ਤੀਕਰ ਤੁਹਾਡੇ ਤੀਕਰ ਪਹੁੰਚ ਜੇ, ਐਡੀ ਛੇਤੀ ਚੀਜ਼ ਨਹੀਂ ਪਹੁੰਚਦੀ। ਉਹ ਤੇ ਉਹੀ ਕਰ ਸਕਦੇ ਜਿਹੜੇ ਬਿਜ਼ਨਸ ਕਰਦੇ ਨੇ, ਹਨਾ। ਤੇ ਮੈਂ ਤੇ ਇਹੀ ਕਹੂੰਗੀ ਕਿ ਤੁਸੀਂ ਜ਼ਰੂਰ ਆਪੋ ਆਪਣੇ ਘਰੇ ਜਿਹੜਾ ਇਹ ਤੇਲ ਬਣਾ ਕੇ ਤੇ ਵਰਤੋ। ਇੱਕ ਦੀਦੀ ਨੇ ਕਮੈਂਟ ਕੀਤਾ ਸੀਗਾ ਕਿ ਕਮਲ ਪਵਾਰ, ਕਹਿੰਦੇ ਕਿ ਸਿਰ ਦੇ ਵਾਲ ਜਿਹੜੇ ਚਿੱਟੇ ਹੋ ਗਏ ਆ। ਸ਼ਾਇਦ ਇਹਨਾਂ ਨੇ ਉਮਰ ਆਪਣੀ ਨਹੀਂ ਦੱਸੀ ਵੈਸੇ, ਜੇ ਤੇ 30 ਸਾਲ ਤੀਕ ਉਮਰ ਹੈਗੀ, 30-35 ਸਾਲ ਤੀਕ ਹੈਗੀ ਆ, ਤੇ ਗਰੰਟੀ ਆ ਕਿ ਇਹ ਤੇਲ ਜਿਹੜਾ ਵਾਲ ਵਾਪਸ ਕਾਲਾ ਕਰਨ ਦਾ ਜਿਹੜਾ ਵਾ ਮਤਲਬ ਕਿ ਪੂਰੀ ਗਰੰਟੀ ਚੁੱਕਦਾ ਆ। ਤੇ ਤੁਸੀਂ ਇਹ ਤੇਲ ਬਣਾ ਕੇ ਲਗਾਤਾਰ ਵਰਤਦੇ ਰਹੋ ਤੇ ਤੁਹਾਡੇ ਵਾਲ ਜਿਹੜੇ ਆ ਲੋੜ ਤੋਂ ਵੱਧ, ਜਿਹੜੇ ਪਹਿਲਾਂ ਉਮਰ ਤੋਂ ਵੱਧ ਚਿੱਟੇ ਹੋਏ ਆ, ਇਹ ਵੀ ਕਾਲੇ ਹੋ ਸਕਦੇ ਨੇ। ਹੋ ਸਕਦੇ ਨਹੀਂ, ਹੋਣਗੇ, ਜ਼ਰੂਰ ਹੋਣਗੇ, ਜੇ ਤੁਸੀਂ ਆਪਣਾ ਖਾਣਾ ਪੀਣਾ ਵੀ ਵਧੀਆ ਢੰਗ ਨਾਲ ਰੱਖੋਗੇ, ਹਨਾ। ਜ਼ਿਆਦਾ ਫਾਸਟ ਫੂਡ ਜਿਹੜਾ ਆਪਣੀ ਜ਼ਿੰਦਗੀ 'ਚੋਂ ਥੋੜ੍ਹਾ ਬਾਹਰ ਕਰਕੇ ਤੇ ਵਧੀਆ ਹੈਲਦੀ ਖਾਣਾ ਖਾਓਗੇ ਤੇ ਜ਼ਰੂਰ ਹੋ ਸਕਦੇ ਆ। ਹੁਣ ਜਿਵੇਂ ਕਿ ਮੌਸਮ ਆ ਹੀ ਗਿਆ ਆ ਆਂਵਲੇ ਦਾ, ਹਨਾ, ਆਂਵਲੇ ਵੈਸੇ ਤੇਲ ਦੇ ਵਿੱਚ ਵੀ ਪੈਂਦੇ ਆ, ਤੁਸੀਂ ਰੋਜ਼ ਦਾ ਇੱਕ ਆਂਵਲਾ ਖਾ ਵੀ ਸਕਦੇ ਹੋ। ਤੇ ਬਾਕੀ ਇਹਨਾਂ ਨੇ ਵੀ ਇੱਕ ਗੱਲ ਕਹੀ ਸੀਗੀ ਕਿ ਮਤਲਬ ਕਿ ਇਹ ਕੰਮ ਕਰੂਗਾ ਕਿ ਨਹੀਂ ਕਰੂਗਾ, 100% ਕਰੂਗਾ ਜੀ। ਪ੍ਰੀਤ ਸੰਧੂ, ਵਾਲ ਕਟਾ ਲਏ ਇਹਨਾਂ ਨੇ 2 ਸਾਲ ਤੋਂ ਪਹਿਲਾਂ ਤੇ ਹੁਣ ਗਰੋਥ ਨਹੀਂ ਹੋ ਰਹੀ। ਹਾਂਜੀ, ਤੁਸੀਂ ਵੀ ਕਮੈਂਟ ਕੀਤਾ ਸੀਗਾ ਤੇ ਤੁਸੀਂ ਵੀ ਇਹ ਤੇਲ ਨੂੰ ਜ਼ਰੂਰ ਘਰੇ ਬਣਾਓ, ਬਣਾ ਕੇ ਲਗਾਤਾਰ ਵਰਤੋ। ਕੁਝ ਚੀਜ਼ਾਂ ਘੱਟ ਵੀ ਪੈ ਜਾਣਗੀਆਂ ਤਾਂ ਵੀ ਤੇਲ ਇਹ ਵਰਕ ਕਰਦਾ ਆ, ਤੇ ਤੁਸੀਂ ਆਪਣਾ ਜ਼ਰੂਰ ਵਰਤੋ, ਤੁਹਾਡੇ ਵਾਲ ਵੀ ਜਿਹੜੇ ਗਰੋਥ ਜ਼ਰੂਰ ਕਰਨਗੇ। ਇਹ ਗੱਲ ਦੱਸਦੀ ਆ ਕਿ ਜਿਵੇਂ ਮੇਰੇ ਜਿਹੜੇ ਵਾਲ ਸੀਗੇ, ਮੇਰੇ ਵਾਲਾਂ ਵਿੱਚ ਵੀ ਕਾਫੀ ਸਿੱਕਰੀ ਸੀਗੀ। ਅੱਜ ਦੇ ਟਾਈਮ ਵਿੱਚ ਮੈਂ ਹੁਣ ਜਿਵੇਂ 42 43 ਸਾਲ ਦੀ ਹੋ ਚੁੱਕੀ ਆ ਤੇ ਮੇਰੇ ਵਾਲ ਜਿਹੜੇ ਆ ਵਾਈਟ ਹੋਏ ਨੇ। ਮੇਰੇ ਵਾਲ ਵਾਈਟ ਹੋਣ ਦੇ ਪਿੱਛੇ ਇਹ ਵੀ ਕਾਰਨ ਹੈਗਾ ਆ ਕਿ ਮੇਰੀ ਵੀ ਪਹਿਲਾਂ ਲਾਈਫ ਸਟਾਈਲ ਜਿਹੜਾ ਥੋੜ੍ਹਾ ਸਹੀ ਨਹੀਂ ਸੀਗਾ ਖਾਣ ਪੀਣ ਦਾ। ਜਦੋਂ ਤੋਂ ਮੈਨੂੰ ਆਪਣੇ ਬਾਰੇ ਸਮਝ ਲੱਗੀ, ਮੈਂ ਅੱਜ ਤੋਂ 2 ਸਾਲ ਹੋ ਗਏ ਨੇ ਮੋਰਿੰਗਾ ਪਾਊਡਰ ਜਿਹੜਾ ਖਾ ਰਹੀ ਹਾਂ, ਵਰਤ ਰਹੀ ਹਾਂ ਤੇ ਮੈਨੂੰ ਕਾਫੀ ਉਹਦੇ ਫਾਇਦੇ ਆ। ਤੇ ਨਾਲ ਦੀ ਨਾਲ ਜਿਹੜਾ ਚਲੋ ਹੁਣ ਆਪਾਂ ਤੇਲ ਵੀ ਵਰਤ ਰਹੇ ਹਾਂ ਤੇ 50 ਦੀ ਏਜ ਵਾਲੀ ਲਾਈਨ ਦੇ ਵਿੱਚ ਆਪਾਂ ਜਾਣਾ ਸ਼ੁਰੂ ਕਰ ਦਿੱਤਾ ਆ। ਮੇਰਾ ਤਾਂ ਚਲੋ ਚਾਂਸ ਹੀ ਆ ਕਿ ਮੇਰੇ ਵਾਲ ਦੁਬਾਰਾ ਕਾਲੇ ਹੁੰਦੇ ਕਿ ਨਹੀਂ ਹੁੰਦੇ, ਕਿਉਂਕਿ ਮੈਨੂੰ ਸਟ੍ਰੈਸ ਲਾਈਫ ਕਾਫੀ ਸੀਗਾ। ਮੇਰੀ ਜਿਹੜੀ ਆਪਣੀ ਪਿਛਲੀ ਲਾਈਫ ਸੀਗੀ, ਜਿੰਨੀ ਮੈਂ ਸਟ੍ਰੈਸ ਵਿੱਚ ਨਿਕਲੀ ਆ, ਕਾਫੀ ਪੇਨਫੁਲ ਸੀਗੀ। ਉਹਦੀ ਵਜ੍ਹਾ ਦੇ ਕਾਰਨ ਵੀ ਮੇਰੇ ਵਾਲ ਚਿੱਟੇ ਹੋਏ ਨੇ, ਹਨਾ। ਬਚਪਨ ਤੋਂ ਲੈ ਕੇ ਆਪਾਂ ਕਾਫੀ ਲੰਮਾ ਟਾਈਮ ਦੁੱਖ ਹੀ ਚਲੋ ਜ਼ਿੰਦਗੀ ਦੇ ਵਿੱਚ ਆਏ ਤੇ ਉਹਨਾਂ ਦੇ ਨਾਲ ਸਾਹਮਣਾ ਕੀਤਾ। ਬਾਕੀ ਤੁਸੀਂ ਹੱਸਦੇ ਵਸਦੇ ਰਹੋ, ਸਟ੍ਰੈਸ ਨਾ ਲਵੋ, ਸਿਮਰਨ ਕਰੋ ਤੇ ਸਿਮਰਨ ਕਰਨ ਦੇ ਨਾਲ ਵੀ ਬਹੁਤ ਜ਼ਿਆਦਾ ਸਰੀਰ ਨੂੰ ਫਰਕ ਪੈਂਦਾ ਆ। ਮੇਨ ਗੱਲ ਤੇ ਜਿਹੜਾ ਆ ਪਰਮਾਤਮਾ ਨੇ ਕਰਮਾਂ ਵਿੱਚ ਜਿਵੇਂ ਦਾ ਲਿਖਿਆ ਹੁੰਦਾ ਤੇ ਵੈਸੇ ਹੀ ਆ, ਲੇਕਿਨ ਆਪਾਂ ਜਦੋਂ ਸਿਮਰਨ ਕਰਦੇ ਆ ਨਾ, ਦਿਲੋਂ ਵਾਹਿਗੁਰੂ ਨੂੰ ਹਰ ਵੇਲੇ ਯਾਦ ਕਰਦੇ ਆ, ਕੰਮ ਕਾਜ ਕਰਦੇ ਆ, ਖਾਂਦਿਆਂ ਪੀਂਦਿਆਂ, ਤੇ ਇਹਦੇ ਨਾਲ ਵੀ ਪਰਮਾਤਮਾ ਸਾਡੇ ਜਿਹੜੇ ਕਰਮ ਆ ਥੋੜ੍ਹੇ ਹੌਲੇ ਕਰਕੇ ਤੇ ਪਿਛਲੇ ਜਿਹੜੇ ਕਰਮ ਕੁਝ ਲਿਖੇ ਹੁੰਦੇ ਇੱਦਾਂ ਦੇ ਮਾੜੇ ਜਿਹੜੇ ਕੱਟੇ ਵੀ ਜਾਂਦੇ ਆ, ਜ਼ਰੂਰ ਕੱਟੇ ਜਾਂਦੇ ਆ ਜੀ। ਤੇ ਇੱਕ ਕਮੈਂਟ ਸੀਗਾ ਕਿ ਸ਼ੂਗਰ ਬਾਰੇ, ਸੀਮਾ ਜੀ, ਸ਼ੂਗਰ ਦਾ ਹੀ ਇੰਨੀ ਕੁ ਜ਼ਿਆਦਾ ਮੁਸ਼ਕਲ ਆ ਕਿ ਅੱਜ ਹਰ ਇੱਕ ਘਰ ਵਿੱਚ ਇੱਕ ਇੱਕ ਮਰੀਜ਼ ਤੇ ਪੱਕਾ ਹੋ ਹੀ ਰਿਹਾ ਸ਼ੂਗਰ ਦਾ, ਹਨਾ। ਤੇ ਇਹਨਾਂ ਬਾਰੇ ਤੇ ਮੈਂ ਇਹੀ ਗੱਲ ਕਹੂੰਗੀ ਕਿ ਮੈਂ ਖੁਦ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਦੇਣਾ ਚਾਹੁੰਦੀ। ਤੁਸੀਂ ਨੰਬਰ ਦਿੱਤਾ ਹੋਊਗਾ ਸਕਰੀਨ ਦੇ ਉੱਪਰ, ਭਾਜੀ ਹੋਣਾਂ ਨਾਲ ਕਨੈਕਟ ਕਰ ਲਿਓ। ਉਹਨਾਂ ਦੇ ਕੋਲ ਇੱਦਾਂ ਦੇ ਮਰੀਜ਼ ਆਉਂਦੇ ਨੇ, ਮਰੀਜ਼ ਕੀ ਆਉਂਦੇ ਨੇ ਕਿ ਹਾਲਾਂ ਤੱਕ ਜਿਹੜੇ ਡਾਕਟਰ ਖੁਦ ਐਲੋਪੈਥੀ ਦੀ ਦਵਾਈ ਦੇ ਰਹੇ ਨੇ, ਅੰਗਰੇਜ਼ੀ ਦਵਾਈਆਂ ਦੇ ਰਹੇ ਨੇ ਨਾ, ਸ਼ੂਗਰ ਦੀਆਂ ਦੇ ਰਹੇ ਜਾਂ ਕਾਹੇ ਦੀਆਂ ਵੀ ਦੇ ਰਹੇ ਨੇ, ਉਹ ਖੁਦ ਵੀ ਡਾਕਟਰ ਉਹਨਾਂ ਦੇ ਕੋਲੋਂ ਸ਼ੂਗਰ ਦੀ ਮੈਡੀਸਨ ਲੈ ਕੇ ਜਾਂਦੇ ਨੇ ਤੇ ਬਹੁਤ ਹੱਦ ਤੀਕਾਂ ਆਰਾਮ ਆ ਜਾਂਦਾ ਆ। ਜਿਨ੍ਹਾਂ ਦੇ ਪੈਰ ਕੱਟੇ ਹੁੰਦੇ ਜਾਂ ਕੱਟਣ ਦੀ ਤਾਦੀਰ ਤੇ ਹੁੰਦੇ ਨੇ ਨਾ, ਕਿ ਕਹਿ ਦਿੰਦੇ ਆ ਕਿ ਅੰਗ ਕੱਟਣ ਵਾਲਾ ਆ ਜੀ, ਸ਼ੂਗਰ ਬਹੁਤ ਜ਼ਿਆਦਾ ਵੱਧ ਗਈ ਆ, ਕੰਟਰੋਲ ਵਿੱਚ ਨਹੀਂ ਆ ਰਹੀ, ਦੋ ਦੋ ਗੋਲੀਆਂ ਖਾ ਰਹੇ ਆਪਾਂ, ਤੇ ਉਹ ਵੀ ਮਰੀਜ਼ ਉਹਨਾਂ ਕੋਲ ਬੜੀ ਆਸਾਨੀ ਦੇ ਨਾਲ, ਟਾਈਮ ਥੋੜ੍ਹਾ ਜ਼ਰੂਰ ਲੱਗਦਾ ਆ, ਪਰ ਮੇਰਾ ਇਹ ਭਰੋਸਾ ਵੀ ਆ, ਯਕੀਨ ਵੀ ਆ। ਤੇ ਕੀ ਕਹਿੰਦੇ ਆ ਕਿ ਆਪਾਂ ਇੱਦਾਂ ਦੀ ਜਾਣਕਾਰੀ ਤੁਹਾਨੂੰ ਕਿਤੇ ਵੀ ਨਹੀਂ ਮਿਲ ਸਕਦੀ ਜਿਵੇਂ ਦੀ ਉਹਨਾਂ ਦੇ ਕੋਲੋਂ ਮਿਲੂਗੀ। ਤੇ ਮੇਰੇ ਕਹਿਣ 'ਤੇ ਤੁਸੀਂ ਉਹਨਾਂ ਨਾਲ ਕਨੈਕਟ ਕਰਕੇ ਤੇ ਆਪਣੀ ਸ਼ੂਗਰ ਜਿਹੜੀ ਆ, ਜਿਹੜੀ ਲਾ ਇਲਾਜ ਬਿਮਾਰੀ ਦੱਸੀ ਜਾਂਦੀ ਆ, ਇਹਨੂੰ ਵਧੀਆ ਤਰੀਕੇ ਨਾਲ ਤੁਸੀਂ ਆਪਣਾ ਹੈਂਡਲ ਕਰ ਸਕਦੇ ਹੋ ਤੇ ਹੈਂਡਲ ਕਰਨ ਦੇ ਨਾਲ ਨਾਲ ਤੁਸੀਂ ਅੱਗੇ ਦੀ ਜ਼ਿੰਦਗੀ ਬਹੁਤ ਵਧੀਆ ਜੀ ਸਕਦੇ ਹੋ। ਤੇ ਜ਼ਰੂਰ ਉਹਨਾਂ ਦੇ ਨਾਲ ਕਨੈਕਟ ਕਰਿਓ, ਹੈ ਨਾ, ਉਹਨਾਂ ਨੂੰ ਫੋਨ ਕਰਕੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਆਪਣੀ ਸਾਰੀ ਹਿਸਟਰੀ ਦੱਸਿਓ ਤੇ ਤੁਹਾਡਾ ਜਿਹੜਾ ਹੱਲ ਜ਼ਰੂਰ ਹੋਵੇਗਾ। ਤੇ ਦੂਜੀ ਗੱਲ ਇਹ ਆ ਕਿ ਉਹਨਾਂ ਦਾ ਜਿਹੜਾ ਚੈਨਲ ਆ ਫਤਿਹ ਔਰਗੈਨਿਕ, ਹੁਣ ਉਹ ਲਾਈਵ ਇੱਕ ਇੱਕ ਘੰਟੇ ਦਾ ਡੇਲੀ ਕਰ ਰਹੇ ਆ। ਤੇ ਜਦੋਂ ਵੀ ਤੁਸੀਂ ਹੁਣ ਜਿਹੜੇ ਜਿਹੜੇ ਭੈਣ ਭਰਾ ਚਾਹਵਾਨ ਨੇ ਕਿ ਆਪਾਂ ਜ਼ਿੰਦਗੀ 'ਚ ਅੱਗੇ ਵਧਣਾ ਆ, ਦੁੱਖਾਂ ਤੋਂ ਮਤਲਬ ਕਿ ਮੁਕਤੀ ਪਾਉਣੀ ਆ ਤੇ ਅੱਗੇ ਆਪਣੀ ਜ਼ਿੰਦਗੀ ਨੂੰ ਸੁਧਾਰਨਾ ਤਾਂ ਤੁਸੀਂ ਜ਼ਰੂਰ ਉਹਨਾਂ ਦੇ ਨਾਲ ਰਾਬਤਾ ਕਰੋ, ਉਹਨਾਂ ਦਾ ਵਾਚ ਕਰੋ, ਜਿਹੜੇ ਮਤਲਬ ਕਿ ਲਾਈਵ ਉਹ ਕਰ ਰਹੇ ਨੇ, ਹੈ ਨਾ, ਕਿੰਨੀਆਂ ਬਰੀਕੀਆਂ ਦੇ ਨਾਲ ਸਮਝਾ ਰਹੇ ਨੇ, ਤੇ ਤੁਸੀਂ ਵੀ ਸਮਝੋ, ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧੋ। ਤਾਂ ਇੱਕ ਹਰਪ੍ਰੀਤ, ਸੌਰੀ, ਗੁਰਪ੍ਰੀਤ ਆ, ਤੇਲ ਖਰੀਦਣ ਵਾਸਤੇ, ਸੌਰੀ, ਉਹਨਾਂ ਦਾ ਵੀ ਚਲੋ ਹੋ ਗਿਆ ਕਿ ਤੇਲ ਆਪਾਂ ਨਹੀਂ ਭੇਜ ਸਕਦੇ, ਘਰੇ ਤੁਸੀਂ ਬਣਾ ਸਕਦੇ ਹੋ। ਤੇ ਰਣਵਿਜੇ ਸਿੰਘ ਸਾਹੀਆਂ ਬਾਰੇ, ਜਿਹੜੀਆਂ ਮਤਲਬ ਸ਼ਾਇਦ ਮੇਲ ਕੇ ਫੀਮੇਲ ਮੈਂ ਨਹੀਂ ਜਾਣਦੀ, ਚਲੋ ਆਈਡੀ ਦੇ ਮੁਤਾਬਕ ਇਹਨਾਂ ਦਾ ਸਾਹੀਆਂ ਦਾ ਮਤਲਬ ਹੈਗਾ ਆ। ਸਾਹੀਆਂ ਦਾ ਜਿਹੜਾ ਆ, ਮੇਰੇ ਖੁਦ ਵੀ ਆਪਣੇ ਫੇਸ 'ਤੇ ਕਾਫੀ ਸਾਹੀਆਂ ਸੀਗੀਆਂ ਤੇ ਉਹੀ ਗੱਲ ਆ ਕਿ ਖਾਣਾ ਪੀਣਾ ਸਹੀ ਕੀਤਾ, ਮੋਰਿੰਗਾ ਪਾਊਡਰ ਜਿਹੜਾ ਮੈਂ ਉਹ ਡੇਲੀ ਦੋ ਟਾਈਮ ਆਪਣੀ ਖਾਂਦੀ ਹਾਂ ਖਾਣੇ ਦੇ ਨਾਲ। ਤੇ ਨਾਲ ਦੀ ਨਾਲ ਜਿਹੜਾ ਆ ਆਪਣਾ ਇਹ ਤੁਸੀਂ ਕਾਲੀ ਜਿਹੜੀ ਹੁੰਦੀ ਹੈ ਕੱਚੀ ਹਲਦੀ, ਉਹਦਾ ਥੋੜ੍ਹਾ ਸੁਕਾ ਕੇ ਜਾਂ ਮਤਲਬ ਪੰਸਾਰੀ ਕੋਲ ਵੈਸੇ ਤੁਹਾਨੂੰ ਮਿਲ ਜਾਣੀ ਆ, ਪਾਊਡਰ ਬਣਾ ਕੇ ਤੇ ਇੱਕ ਡੱਬੀ ਵਿੱਚ ਭਰ ਲਓ। ਉਹਦੇ ਨਾਲ ਤੁਸੀਂ ਦੁੱਧ ਤੋਂ ਜਿਹੜੀ ਲੱਥੀ ਹੁੰਦੀ ਕਰੀਮ ਆ ਥੋੜ੍ਹੀ ਜਿਹੀ, ਅੱਧਾ ਕੁ ਚਮਚਾ ਉਹਦੇ ਵਿੱਚ ਦੋ ਤਿੰਨ ਚੁਟਕੀਆਂ ਪਾਊਡਰ ਦੀਆਂ ਪਾ ਕੇ ਹਥੇਲੀ 'ਤੇ ਇੱਦਾਂ ਮਿਕਸ ਕਰਕੇ ਤੇ ਡੇਲੀ ਚਿਹਰੇ ਆਪਣੇ 'ਤੇ ਮਸਾਜ ਕਰਦੇ ਰਹੋ। ਟਾਈਮ ਥੋੜ੍ਹਾ ਲੱਗੂਗਾ, ਲੇਕਿਨ ਨਾਲ ਦੀ ਨਾਲ ਸਾਹੀਆਂ ਤੋਂ ਛੁਟਕਾਰਾ ਮਿਲਦਾ ਜਾਊਗਾ। ਮੇਨ ਗੱਲ ਹੁੰਦੀ ਹੈ ਕਿ ਤੁਹਾਡੇ ਜਿਹੜੇ ਬੋਡੀ ਦੇ ਅੰਦਰ ਤੱਤ ਜਿਹੜੇ ਆ ਵਿਗੜੇ ਹੁੰਦੇ ਆ, ਜਿੱਦਾਂ ਹਾਰਮੋਨਸ ਅਨਬੈਲੈਂਸ ਹੋਏ ਹੁੰਦੇ ਹੈ ਨਾ, ਉਹ ਵਿਗੜੇ ਹੁੰਦੇ ਆ। ਉਹਦੀ ਵਜ੍ਹਾ ਦੇ ਕਾਰਨ ਵੀ ਆਪਾਂ ਉੱਪਰ ਉੱਪਰ ਤੇ ਕਰੀਮਾਂ ਲਾ ਲੈਂਦੇ ਹਾਂ, ਲੇਕਿਨ ਅੰਦਰੋਂ ਸਾਨੂੰ ਜਿਹੜੀ ਸਾਡੀ ਬੋਡੀ ਦੀ ਹੀਲਿੰਗ ਹੋਣੀ ਹੁੰਦੀ, ਉਹ ਨਹੀਂ ਹੁੰਦੀ। ਉਹਦੀ ਵਜ੍ਹਾ ਦੇ ਕਾਰਨ ਵੀ ਸਾਈਆਂ ਛੇਤੀ ਜਾਂਦੀਆਂ ਨਹੀਂ ਆ। ਤੇ ਜਿਉਂ ਜਿਉਂ ਤੁਹਾਨੂੰ ਉਹ ਤੁਸੀਂ ਪਾਊਡਰ ਖਾਓਗੇ ਤੇ ਉਹਦੇ ਨਾਲ ਨਾਲ ਬੋਡੀ ਵੀ ਹੀਲ ਹੋਣੀ ਸ਼ੁਰੂ ਹੁੰਦੀ ਆ ਤੇ ਤੁਹਾਨੂੰ ਆਪਣੇ ਆਪ ਇਹਦੇ ਤੋਂ ਫਰਕ ਪੈਣਾ ਸ਼ੁਰੂ ਹੋ ਜਾਊਗਾ। ਦੂਜੀ ਗੱਲ ਤੁਸੀਂ ਫੇਰ ਪੁੱਛਣਾ ਆ ਕਿ ਜਿਵੇਂ ਦੀਦੀ ਪਾਊਡਰ ਮਿਲਦਾ ਕਿੱਥੋਂ, ਹੈ ਨਾ, ਔਨਲਾਈਨ ਹਰ ਇੱਕ ਜਗ੍ਹਾ ਤੋਂ ਮਿਲ ਜਾਂਦਾ ਆ। ਤੇ ਮੋਰਿੰਗਾ ਓਲੀਫੇਰਾ ਜਿਹੜਾ ਪਾਊਡਰ ਹੈ, ਭਾਜੀ ਹੋਣੀ, ਮਨਜੀਤ ਹੋਣੀ ਵੀ ਸੇਲ ਕਰਦੇ ਨੇ, ਤੁਸੀਂ ਉਹਨਾਂ ਕੋਲੋਂ ਵੀ ਰਾਬਤਾ ਕਰਕੇ ਪੁੱਛ ਸਕਦੇ ਹੋ। ਤੇ ਬਾਕੀ ਪਿਛਲੀਆਂ ਵੀਡੀਓ ਵਿੱਚ ਮੈਂ ਇਹਦੇ ਬਾਰੇ ਪੂਰੀ ਜਾਣਕਾਰੀ ਡਿਟੇਲ ਵਿੱਚ ਦਿੱਤੀ ਹੋਈ ਆ। ਤੇ ਇੱਕ ਲਾਸਟ ਕਮੈਂਟ ਹੋਣਿਆ ਅਮਰਜੀਤ ਸਿੰਘ, ਸੌਰੀ, ਅਮਰਜੀਤ ਢਿੱਲੋਂ।
ਇਹਨਾਂ ਨੇ ਮੈਨੂੰ ਕਮੈਂਟ ਕੀਤਾ ਕਿ ਦੀਦੀ, ਅਸੀਂ ਮਿਲਟ ਜਿਹੜੇ ਆ ਉਹ ਖਾ ਰਹੇ ਆ ਇੱਕ ਮਹੀਨੇ ਤੋਂ, ਲੇਕਿਨ ਸਾਨੂੰ ਫਰਕ ਨਹੀਂ ਪੈ ਰਿਹਾ ਕਿ ਅਸੀਂ weight ਸਾਡਾ ਲੂਜ਼ ਨਹੀਂ ਹੋ ਰਿਹਾ। ਵੇਖੋ ਅਮਰਜੀਤ ਜੀ, ਤੁਸੀਂ ਇਹ ਜ਼ਰੂਰ, ਚਲੋ ਵਧੀਆ ਗੱਲ ਆ ਕਿ ਤੁਸੀਂ ਵਾਪਸ ਮੇਰੇ ਚੈਨਲ ਤੇ ਆ ਕੇ ਕਮੈਂਟ ਕੀਤਾ ਕਿ ਅਸੀਂ ਇੱਕ ਮਹੀਨੇ ਤੋਂ ਮਿਲਟ ਖਾ ਰਹੇ ਹਾਂ, ਲੇਕਿਨ ਸਾਨੂੰ weight lose ਦਾ ਫਰਕ ਨਹੀਂ ਪਿਆ, ਹਨਾ। ਮੈਂ ਤੁਹਾਨੂੰ ਸਹੀ ਸਲਾਹ ਇਹੀ ਦੇਣਾ ਚਾਹੂੰਗੀ ਕਿ ਜਿੰਨਾ ਲੋਕਾਂ ਦਾ ਮਤਲਬ ਕਿ ਮੈਟਾਬੋਲਿਜ਼ਮ ਵਧੀਆ ਕੰਮ ਕਰਦਾ ਨਾ, ਤੇ ਉਹਨਾਂ ਦਾ ਤਾਂ weight ਜਿਹੜਾ ਇੱਦਾਂ ਬਸ ਚੁਟਕੀਆਂ ਵਿੱਚ ਹੀ ਘਟਣਾ ਸ਼ੁਰੂ ਹੋ ਜਾਂਦਾ ਆ। ਤੇ ਆਮ ਹੀ ਮਤਲਬ ਕਿ ਨਾਰਮਲੀ ਲਾਈਫ ਸਟਾਈਲ ਜਦੋਂ ਚੇਂਜ ਕਰਦੇ ਆ ਆਪਾਂ, ਤੇ ਉਹਨਾਂ ਦਾ ਵਜ਼ਨ ਜ਼ਰੂਰ ਘੱਟ ਜਾਂਦਾ ਆ। ਲੇਕਿਨ ਜਿਹੜੇ ਵਿਅਕਤੀ ਦਾ ਮੈਟਾਬੋਲਿਜ਼ਮ ਕੰਮ ਘੱਟ ਕਰਦਾ ਆ, ਯਾਨੀ ਕਿ ਪਾਚਨ ਕਿਰਿਆ ਜਿਹੜੀ ਹੁੰਦੀ ਨਾ ਬੋਡੀ ਦੀ, ਜਿਵੇਂ ਤੁਸੀਂ ਖਾਧਾ ਤੇ ਉਹ ਸਹੀ ਤਰੀਕੇ ਦੇ ਨਾਲ ਕਾਰਬੋਹਾਈਡਰੇਟ, ਪ੍ਰੋਟੀਨ, ਫੈਟ ਨੂੰ ਜਿਵੇਂ ਤੋੜਨਾ ਹੁੰਦਾ ਨਾ, ਉਹਦਾ ਕੰਮ ਉਹ ਸਹੀ ਤਰੀਕੇ ਨਾਲ ਨਹੀਂ ਕਰ ਰਿਹਾ, ਤਾਂ ਕਰਕੇ ਤੁਹਾਨੂੰ ਜਿਹੜਾ ਆ ਕਿ ਛੇਤੀ ਰਿਜ਼ਲਟ ਨਹੀਂ ਮਿਲ ਰਹੇ। ਬਾਕੀ ਤੁਸੀਂ ਕੋਸ਼ਿਸ਼ ਕਰੋ ਕਿ ਕੋਈ ਇੱਦਾਂ ਦਾ ਨੰਬਰ ਮੇਰੇ ਨਾਲ ਆਪਣਾ ਸ਼ੇਅਰ ਕਰੋ, ਜਿਹੜੀ ਆਪਾਂ ਫੇਸ ਟੂ ਮਤਲਬ ਫੇਸ ਜਾਂ ਮਤਲਬ ਇੱਦਾਂ ਵੀਡੀਓ ਵੋਇਸ ਮਤਲਬ ਰਾਹੀਂ ਆਪਣੀ ਗੱਲਬਾਤ ਹੋ ਸਕੇ, ਤੁਹਾਨੂੰ ਪੂਰੀ ਜਾਣਕਾਰੀ ਮਿਲੇ। ਤੇ ਤੁਸੀਂ ਆਪਣਾ ਇਹ ਦੱਸ ਸਕਦੇ ਹੋ ਕਿ ਕੀ ਤੁਹਾਨੂੰ ਥਾਇਰਾਇਡ ਤਾਂ ਨਹੀਂ ਆ, ਜਾਂ ਤੁਹਾਨੂੰ ਮਤਲਬ ਕਿ ਕੋਈ PCOD ਦੀ ਪ੍ਰੋਬਲਮ ਤਾਂ ਨਹੀਂ ਹੈਗੀ, ਹਨਾ। ਜਦੋਂ ਆਪਾਂ ਨੂੰ PCOD ਦੀ ਪ੍ਰੋਬਲਮ ਹੁੰਦੀ ਆ, ਜਿਵੇਂ ਲੇਡੀਜ਼ ਨੂੰ ਹੁੰਦੀ ਆ ਨਾ, ਮਤਲਬ ਕਿ ਮਹੀਨੇ ਬਾਅਦ ਜਿਹੜੀ ਦਿੱਕਤ ਆਉਂਦੀ ਆ ਆਪਾਂ ਨੂੰ ਥੋੜ੍ਹੀ ਜਿਹੀ ਪੀਰੀਅਡ ਦੀ, ਕਈਆਂ ਨੂੰ ਇਹਦੀ ਵਜ੍ਹਾ ਦੇ ਕਾਰਨ ਵੀ ਜਿਹੜਾ ਵਾ weight lose ਨਹੀਂ ਹੁੰਦਾ, ਸਗੋਂ weight ਵੱਧਦਾ ਆ। ਤੇ ਇਹ ਦੋ ਤਿੰਨ ਕਾਰਨ ਹੁੰਦੇ ਆ, ਇੱਕ ਤੇ ਪਾਚਨ ਕਿਰਿਆ ਸਹੀ ਨਹੀਂ ਹੁੰਦੀ, ਦੂਸਰਾ PCOD ਦੀ ਪ੍ਰੋਬਲਮ ਤੇ ਤੀਸਰਾ ਥਾਇਰਾਇਡ। ਜੇ ਇਹਨਾਂ ਚੀਜ਼ਾਂ ਦੇ ਕਾਰਨ ਵੀ ਤੁਹਾਨੂੰ ਕੋਈ ਮਤਲਬ ਮੈਨੂੰ ਹੁਣ ਨਹੀਂ ਪਤਾ ਕਿ ਤੁਹਾਨੂੰ ਸ਼ਾਇਦ ਨਾਰਮਲੀ weight ਨਹੀਂ ਘੱਟ ਰਿਹਾ ਜਾਂ ਤੁਹਾਡਾ ਮਤਲਬ ਇਹਨਾਂ ਵਿੱਚੋਂ ਕੀ ਆ, ਇਹ ਤਾਂ ਤੁਸੀਂ ਜਦੋਂ ਗੱਲਬਾਤ ਕਰੋਗੇ, ਪੂਰੀ ਹਿਸਟਰੀ ਸਾਡੇ ਨਾਲ ਸ਼ੇਅਰ ਕਰੋਗੇ, ਫੇਰ ਜਾ ਕੇ ਇਹ ਜੜ੍ਹ ਤੀਕਰ ਜਾਇਆ ਜਾਂਦਾ ਆ ਕਿ ਹਾਂ ਵੀ ਇੱਕ ਮਹੀਨਾ ਮਿਲਟ ਖਾਣ ਤੋਂ ਬਾਅਦ 'ਚ ਵੀ ਤੁਹਾਡਾ weight lose ਕਿਉਂ ਨਹੀਂ ਹੋ ਰਿਹਾ। ਹੁਣ ਮੈਂ ਤੁਹਾਨੂੰ ਆਪਣੀ ਗੱਲ ਦੱਸਦੀ ਹਾਂ ਕਿ ਮੈਂ ਜਿਵੇਂ ਆਪਣੇ ਪੇਕੇ ਪਿੰਡ ਸੀਗੀ ਤੇ ਉਹਨਾਂ ਨੂੰ ਬਣਾ ਕੇ ਦਿੰਦੀ ਸੀ ਤੇ ਖੁਦ ਵੀ ਨਾਲ ਥੋੜ੍ਹਾ ਥੋੜ੍ਹਾ ਖਾਣਾ ਮੈਂ ਵੈਸੇ ਸ਼ੁਰੂ ਕਰ ਲਿਆ। ਮੈਨੂੰ ਵੈਸੇ ਲੋੜ ਨਹੀਂ ਸੀ, ਲੇਕਿਨ ਮੈਂ ਜਦੋਂ ਆਪਣੇ ਵਾਪਸ ਘਰੇ ਆਈ ਤੇ ਮੈਨੂੰ ਸਗੋਂ ਦੀਦੀ ਜੀ ਹੋਣਾਂ ਨੇ ਇਹ ਗੱਲ ਕਹੀ ਕਿ ਤੁਸੀਂ ਤੇ ਬਹੁਤ ਜ਼ਿਆਦਾ ਘੱਟ weight ਦੇ ਵਿੱਚ ਸਹੀ ਨਹੀਂ ਲੱਗ ਰਹੇ। ਮੇਰਾ 4 ਕਿਲੋ weight ਜਿਹੜਾ ਘੱਟ ਗਿਆ ਸੀਗਾ, ਕਿਉਂਕਿ ਕੈਲੋਰੀ ਮਿਲਣੀ ਘੱਟ ਹੋ ਗਈ ਹੈ ਨਾ। ਕੈਲੋਰੀ ਜਦੋਂ ਆਪਾਂ ਨੂੰ ਘੱਟ ਮਿਲਦੀ ਆ ਤੇ ਫਿਰ weight ਤੇ ਲੂਜ਼ ਹੋਣਾ ਹੀ ਆ, ਕਿਉਂਕਿ ਮੇਰਾ ਵੈਸੇ ਵੀ ਜਿਹੜੀ ਬੋਡੀ ਐਕਟਿਵ ਆ ਤੇ ਖਾਣਾ ਪੀਣਾ ਵੀ ਚਲੋ ਵਧੀਆ ਸਟਾਈਲ ਦੇ ਵਿੱਚ ਹੀ ਆਪਾਂ ਖਾ ਰਹੇ ਹਾਂ, ਡਾਈਟ ਆਪਣੀ ਵਧੀਆ ਲੈ ਰਹੇ ਹਾਂ, ਤੇ ਮੇਰਾ ਤੇ ਬਹੁਤ ਛੇਤੀ ਘਟ ਗਿਆ। ਤੇ ਰਿਕੁਐਸਟ ਆ ਕਿ ਤੁਹਾਡੀ ਜਿਹੜੀ ਹਿਸਟਰੀ ਹੈ ਨਾ, ਤੁਸੀਂ ਇੱਕ ਵਾਰੀ ਨੰਬਰ ਮੈਂ ਸਕਰੀਨ ਤੇ ਦੇ ਦੂੰਗੀ, ਉਹਨਾਂ ਦੇ ਨਾਲ ਆਪਣੀ ਹਿਸਟਰੀ ਜ਼ਰੂਰ ਸ਼ੇਅਰ ਕਰੋ। ਮੈਨੂੰ ਲੱਗਦਾ ਕਿ ਤੁਹਾਡੀ ਜਿਹੜੀ ਮਤਲਬ ਇਹ ਦਿੱਕਤ ਆ ਨਾ, ਇਹਦੇ ਪਿੱਛੇ ਕੋਈ ਹੋਰ ਰੀਜ਼ਨ ਵੀ ਨਿਕਲੂਗਾ, ਜ਼ਰੂਰ ਨਿਕਲੂਗਾ। ਤੇ ਦੂਜੀ ਗੱਲ ਇਹ ਵੀ ਕਹਿੰਦੀ ਆ ਕਿ ਗਰੰਟੀ ਆ ਕਿ ਤੁਸੀਂ weight ਜਿਹੜਾ ਘੱਟ ਕਰ ਸਕਦੇ ਹੋ। ਜੇ ਤੇ ਕੋਈ ਹੋਰ ਰੀਜ਼ਨ ਨਿਕਲਿਆ, ਉਹ ਤੁਹਾਡਾ ਸਾਰਾ ਜਿਹੜਾ ਹੱਲ ਭਾਜੀ ਮਨਜੀਤ ਉਹਨਾਂ ਨੇ ਕਰ ਦੇਣਾ ਆ। ਤੇ ਤੁਸੀਂ ਉਹਨਾਂ ਨਾਲ ਆਪਣਾ ਰਾਬਤਾ ਕਰੋ, ਰਾਬਤਾ ਕਰਕੇ ਤੇ ਜ਼ਰੂਰ ਮੇਰੇ ਨਾਲ ਮੁੜ ਕੇ ਕਮੈਂਟ ਰਾਹੀਂ ਸ਼ੇਅਰ ਕਰਿਓ, ਹਨਾ। ਪਿੱਛੇ ਹਟਣਾ ਇਹ ਸਹੀ ਗੱਲ ਨਹੀਂ ਆ। ਜਦੋਂ ਆਪਾਂ ਕਿਸੇ ਕੰਮ ਦੇ ਵਿੱਚ ਪੈ ਜਾਂਦੇ ਆ ਜਾਂ ਕੋਈ ਠਾਣ ਲੈਂਦੇ ਕਿ ਇਹ ਕੰਮ ਆਪਾਂ ਕਰਨਾ, ਤੇ ਉਹ ਹੋ ਕੇ ਰਹਿਣਾ ਬਹੁਤ ਜ਼ਰੂਰੀ ਆ। ਤੇ ਤੁਸੀਂ ਆਪਣੇ ਵਾਸਤੇ ਕੰਮ ਕਰਨਾ, ਨਾ ਕਿ ਕਿਸੇ ਹੋਰ ਵਾਸਤੇ ਕਰਨਾ ਆ। ਤੇ ਉਹਨਾਂ ਨਾਲ ਰਾਬਤਾ ਜ਼ਰੂਰ ਕਰਿਓ, ਨੰਬਰ ਮੈਂ ਸਕਰੀਨ ਤੇ ਦੇ ਦੂੰਗੀ। ਤੇ weight lose ਵੀ ਹੋਊਗਾ ਤੇ ਤੁਸੀਂ ਪਹਿਲਾਂ ਨਾਲੋਂ ਐਕਟਿਵ ਵੀ ਹੋ ਜਾਓਗੇ, ਹਨਾ। ਆਪਣੀ ਬੋਡੀ ਜਿਹੜੀ ਤੁਹਾਡੀ ਇਹ ਬਿਲਕੁਲ ਵਧੀਆ ਵਰਕ ਕਰੂਗੀ। ਇਹ ਅਨਾਜ ਇਸ ਤਰ੍ਹਾਂ ਦੇ ਅਨਾਜ ਆ, ਜ਼ਰੂਰੀ ਨਹੀਂ ਕਿ ਆਪਾਂ weight lose ਹੀ ਕਰਨਾ ਆ। ਜੇ ਤੇ ਤੁਹਾਨੂੰ ਕੁਝ ਹੋਰ ਦਿੱਕਤਾਂ ਵੀ ਹੋਈਆਂ, ਉਹ ਵੀ ਇਹਨੇ ਜਿਹੜੀਆਂ ਤੁਹਾਡੀਆਂ ਵਾ ਖਤਮ ਕਰ ਦੇਣੀਆਂ ਆ। ਲੇਕਿਨ ਖਾਣ ਦਾ ਚਲੋ ਥੋੜ੍ਹਾ ਬਹੁਤਾ ਹੋ ਜਾਂਦਾ ਵਾ, ਕਿਸੇ ਦਾ ਸਰੀਰ ਸਹੀ ਤਰੀਕੇ ਨਾਲ ਕੰਮ ਕਰਦਾ, ਕਿਸੇ ਦਾ ਨਹੀਂ ਕਰਦਾ, ਤੇ ਤੁਸੀਂ ਜ਼ਰੂਰ ਗੱਲਬਾਤ ਕਰਿਓ। ਤੇ ਵੀਡੀਓ ਜਿਹੜੀ ਹੁਣ ਲੱਗਦਾ ਕਿ ਮੈਨੂੰ ਦੂਜੀ ਨਾਲ ਮੈਂ ਥੋੜ੍ਹੀ ਅਟੈਚ ਕਰਕੇ ਪਾਉਣੀ ਸੀਗੀ, ਇਹੀ ਕਾਫੀ ਲੰਬੀ ਹੋ ਚੁੱਕੀ ਆ। ਤੇ ਆਪੋ ਆਪਣਾ ਸਾਰੇ ਖਿਆਲ ਰੱਖਿਓ। ਤੇ ਦੂਜੀ ਗੱਲ ਇਹ ਆ ਕਿ ਚਲੋ ਤੇਲ ਜਿਹੜਾ ਆ ਆਪਾਂ ਬਣਾਵਾਂਗੇ ਜ਼ਰੂਰ, ਲੇਕਿਨ ਲੋਕਲ ਹੀ ਸਾਡੇ ਕੋਲ ਲਾਗੇ ਸਾਗੇ ਇਹ ਪਹੁੰਚਾਇਆ ਜਾਣਾ ਆ, ਨਾ ਕਿ ਜ਼ਿਆਦਾ ਦੂਰ। ਤੇ ਮੈਂ ਇੰਨੀ ਜਿਹੜੀ ਆ ਮਤਲਬ ਤੁਹਾਨੂੰ ਜਾਣਕਾਰੀ ਦੇ ਰਹੀ ਹਾਂ ਕਿ ਤੁਸੀਂ ਆਪਣਾ ਘਰੇ ਹੀ ਤੇਲ ਬਣਾ ਕੇ ਵਰਤ ਸਕਦੇ ਹੋ। ਤੇ ਬਾਕੀ ਲਾਸਟ ਵਿੱਚ ਵੀਡੀਓ ਵੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹੈਂ?